ਅੱਜ ਤੁਹਾਨੂੰ ਓਟੂ ਹੈਡ ਦੀ ਅਪਡੇਟ ਦਿੰਨੇ ਆ। ਅੱਗੇ ਆਪਾਂ ਉਹ ਕੁੱਤੇ ਵੱਢ ਵਾਲੇ ਪੁਲ ਦੇ ਉੱਤੇ ਹੁੰਨੇ ਆ, ਉਹ ਇਸ ਸਾਈਡ ਰਹਿੰਦਾ ਬੰਨੋ ਬੰਨਾ, ਆਹ ਜਿਹੜਾ ਬੰਨ ਜਾਂਦਾ ਜੀ ਉਸ ਸਾਈਡ ਤੇ ਦਰ ਸਾਰੇ ਖੁੱਲੇ ਆ, ਪਾਣੀ ਚੱਲਣ ਡਿਆ। ਪਾਣੀ ਪਿੱਛੋਂ ਪੱਧਰਾ ਹੀ ਆ ਰਿਹਾ, ਕਿਉਂਕਿ ਪਿੱਛੇ ਸਰਦੂਲਗੜ੍ਹ ਜਾਂ ਚਾਂਦਪੁਰ ਜਿਹੜੇ ਇਧਰੋਂ ਪਾਣੀ ਆਪਣੇ ਘੱਗਰ ਦਰਿਆ ਆਉਂਦਾ ਹੈ ਜੀ, ਇੱਥੋਂ ਬੰਨ ਹੈਗੇ ਟੈਟ ਵੀ, ਯਾਨੀ ਕਿ ਉੱਥੇ ਖੁਦਾਈ ਵੀ ਘੱਟ ਹੈ ਆਪਣੇ ਨਾਲੋਂ, ਤੇ ਉਹ ਭੀੜੇ ਬੰਨ ਆ ਇੱਧਰ ਨਾਲੋਂ। ਇੱਥੇ ਪਾਣੀ ਖੁੱਲਾ ਹੋ ਕੇ ਚੱਲਦਾ ਵਾ, ਤਾਂ ਕਰਕੇ ਉੱਧਰ ਪਾਣੀ ਦਾ ਵਹਾਅ ਆਪਣੇ ਜ਼ਿਆਦਾ ਹੀ ਰਹਿੰਦਾ ਵਾ। ਕਿਤੇ ਹੋ ਗਿਆ ਚਾਲੀ ਹਜ਼ਾਰ ਕਿਊਸਕ ਦੇ, ਕਿਤੇ ਅਠੱਤੀ ਦੇ, ਕਿਤੇ ਪੈਂਤੀ ਤੇ ਰਹਿੰਦਾ। ਤੇ ਹੁਣ ਮੇਰੇ ਹਿਸਾਬ ਨਾਲ ਪੱਚੀ ਛੱਬੀ ਹਜ਼ਾਰ ਕਿਊਸਕ ਇੱਥੇ ਵੀ ਚੱਲਣ ਡਿਆ, ਕਿਉਂਕਿ ਇੱਥੇ ਪਾਣੀ ਆਪਣੇ ਖੁੱਲਾ ਹੋ ਕੇ ਚੱਲਦਾ ਜੀ ਦੋਨਾਂ ਸਾਈਡ ਤੋਂ। ਝੋਨੇ ਤੇ ਗਏ ਆ ਡੁੱਬ ਜੀ, ਜਿਹੜੇ ਬੰਨ ਉੱਚੇ ਆ ਉਹਨਾਂ ਦੇ ਵਿੱਚ ਹੀ ਹਜੇ ਝੋਨਾ ਖੜਾ, ਬਾਕੀ ਸਾਰੇ ਡੁੱਬ ਗਏ ਆ। ਇਹ ਹੈ ਜੀ ਓਟੂ ਹੈਡ, ਜ਼ਿਲ੍ਹਾ ਸਰਸਾ, ਤਹਿਸੀਲ ਰਾਣੀਆਂ ਤੇ ਘੱਗਰ ਹਰਿਆਣੇ ਦੀ। ਇੱਥੋਂ ਲਾਸਟ ਹੁੰਦੀ ਹੋਈ ਫਿਰ ਇਹਨੇ ਐਲਾ ਆਪਣੇ ਐਲਨਾਬਾਦ ਕ੍ਰੋਸ ਕਰਦੇ ਆ ਤੇ ਰਾਜਸਥਾਨ ਚਲੇ ਜਾਣਾ ਜੀ। ਇਹ ਲਾਸਟ ਆ, ਯਾਨੀ ਕਿ ਹਰਿਆਣੇ ਦੀ ਬਾਰਡਰ ਤੇ ਹੀ ਹੈ ਜੀ। ਚੱਲਦੇ ਆ ਅੱਗੇ, ਤੁਹਾਨੂੰ ਵਿਖਾਉਣੇ ਆ ਜੀ। ਲੋ ਜੀ, ਆਪਾਂ ਨੂੰ ਬਾਈ ਨੇ ਜਾਣਕਾਰੀ ਦਿੱਤੀ ਹੈ ਜਿਹੜਾ ਮੁਲਾਜ਼ਮ ਆ, ਕਿਉਂਕਿ ਉਹ ਵੀਡੀਓ ਦੇ ਵਿੱਚ ਸਾਹਮਣੇ ਨਹੀਂ ਆ ਸਕਦੇ ਸੀਗੇ। ਨਹਿਰਾਂ ਸਾਰੀਆਂ ਬੰਦ ਆ, ਜਿੰਨੀਆਂ ਵੀ ਨਹਿਰਾਂ ਚੱਲਦੀਆਂ ਇਹਦੇ ਵਿੱਚੋਂ, ਘੱਗਰ ਦੇ ਵਿੱਚੋਂ, ਇਹਨਾਂ ਨੇ ਸਾਰੀਆਂ ਬੰਦ ਕੀਤੀਆਂ ਹੋਈਆਂ। ਤੇ ਉਹ ਆਪਣੇ ਬੰਦ ਕਰਨ ਦਾ ਕਾਰਨ ਆ ਕਿਉਂਕਿ ਪਾਣੀ ਦੀ ਖਪਤ ਹੈ ਨੀ ਗੀ ਕਿਸੇ ਬੰਨੇ ਵੀ, ਮੀਂਹ ਫੁੱਲ ਪਏ ਹੋਏ ਆ, ਤੇ ਜਿਹਦੇ ਕਰਕੇ ਪਾਣੀ ਇਹ ਛੱਡਦੇ ਨਹੀਂ। ਕਿਉਂ ਉਹ ਕਹਿੰਦੇ ਵੀ ਜਿੰਨਾ ਚਿਰ ਅੱਗੇ ਪਾਣੀ ਦਾ ਕੋਈ ਮੰਗ ਨਹੀਂ ਕਰਦਾ, ਓਨਾ ਚਿਰ ਅਸੀਂ ਪਾਣੀ ਨਹੀਂ ਛੱਡ ਸਕਦੇ। ਤੇ ਪਾਣੀ ਦੀ ਮੰਗ ਵੀ ਮੁਸ਼ਕਲ ਹੈ। ਤੇ ਨੈਟ ਅੱਜ ਚੱਲ ਰਹੀ ਹੈ ਸਾਢੇ ਇੱਕੀ ਹਜ਼ਾਰ ਕਿਊਸਕ ਪਾਣੀ ਚੱਲ ਰਿਹਾ, ਆਪਾਂ ਇਹਨਾਂ ਤੋਂ ਪੁੱਛਿਆ ਵਾ। ਤੇ ਜਿਵੇਂ ਤੇ ਪਾਣੀ ਦਾ ਕਹਿੰਦੇ ਵੀ ਪਿੱਛੋਂ ਆਪਣੇ ਸਰਦੂਲਗੜ੍ਹ ਬੰਨ ਤੇ ਇਕਤਾਲੀ ਹਜ਼ਾਰ, ਚਾਲੀ ਹਜ਼ਾਰ, ਇਕਤਾਲੀ ਹਜ਼ਾਰ ਤੇ ਚੱਲ ਰਿਹਾ, ਕਿਉਂਕਿ ਉਹ ਬੰਨ ਭੀੜੇ ਆ ਇੱਧਰ ਨਾਲੋਂ, ਤਾਂ ਕਰਕੇ ਉੱਥੇ ਜ਼ਿਆਦਾ ਪਾਣੀ ਆ। ਹੁਣ ਆਪਾਂ ਚੱਲਦੇ ਆ ਅੱਗੇ, ਉੱਥੇ ਤੁਹਾਨੂੰ ਦਿਖਾਉਣੇ ਆ ਜੀ। ਆਹ ਦੇਖੋ, ਸਾਰੀਆਂ ਨਹਿਰਾਂ ਬੰਦ ਆ, ਆਹ ਵੀ ਨਹਿਰ ਬੰਦ ਕੀਤੀ ਹੋਈ ਹੈ। ਲਓ ਜੀ, ਅੱਜ ਆਪਾਂ ਚੱਲੇ ਆ ਨਵੇਂ ਰੂਟ ਤੇ। ਆ ਜੀ ਬੰਨ, ਇਹ ਸਰਸੇ ਵਾਲੀ ਸਾਈਡ ਨੂੰ ਜਾਂਦਾ ਹੈ। ਸਾਰਾ ਬੰਨ ਪੱਕਾ ਕੀਤਾ ਹੈ ਜੀ। ਆ ਨਾਲੀ ਦੇ ਕੰਢੇ ਕੰਢੇ ਆਪਾਂ ਜਾ ਰਹੇ ਹਾਂ। ਤੇ ਬਰਸਾਤ ਕੱਲ ਵੀ ਸਾਡੇ ਏਰੀਆ ਸਰਸੇ ਚੰਗੀ ਪੈ ਗਈ, ਜਿਹਦੇ ਕਰਕੇ ਪਾਣੀ ਵੱਧ ਜਾਂਦਾ ਹੈ ਥੋੜਾ ਜਿਹਾ ਫੇਰ ਘੱਗਰ ਤੇ, ਉਹ ਪਾਣੀ ਸਾਰਾ ਘੱਗਰ 'ਚ ਹੀ ਪੈਂਦਾ ਹੈ ਜੀ। ਆਹ ਰੂਟ ਜਾਊਗਾ ਝੋਰੜ ਨਾਲੀ ਨੂੰ। ਲਓ ਜੀ, ਬੰਨ ਤੇ ਸਰਕਾਰ ਵੀ ਅਲਰਟ ਹੈ, ਪ੍ਰਸ਼ਾਸਨ ਪੂਰਾ ਸਾਥ ਦੇ ਰਿਹਾ ਇੱਧਰ ਵੀ ਬੰਨਾਂ ਦੀਆਂ ਰਾਖੀਆਂ ਕਰੋ।
ਜੀ ਬਰਸਾਤ ਨਾਲ ਚੰਗਾ ਹੀ ਇੱਥੇ ਆ ਸਾਈਡਾਂ ਦੀ ਮਿੱਟੀ ਬਹਿ ਗਈ ਏ। ਬੰਨ ਤੇ ਆ ਜਿਹੜੀ ਰੈਲਿੰਗ ਲਾਈ ਹੁੰਦੀ ਹੈ, ਇੰਨੀ ਜ਼ਿਆਦਾ ਬਰਸਾਤ ਪਈ ਹੈ ਜੀ। ਬਾਪੂ ਜੀ, ਆਪਣਾ ਨਾਮ ਕੀ ਹੈ ਜੀ?
ਕਸ਼ਮੀਰ।
ਕਸ਼ਮੀਰ ਸਿੰਘ ਜੀ। ਤੇ ਬਾਪੂ ਜੀ, ਆਪਾਂ ਕਿਹੜੀ ਢਾਣੀ ਚ ਰਹਿੰਦੇ ਇੱਥੇ?
ਆ ਪਿੰਡ ਚ ਅਬੂਤਗੜ੍ਹ।
ਅਬੂਤਗੜ੍ਹ ਪਿੰਡ 'ਚ। ਤੇ ਇਹ ਜਿਹੜਾ ਬਾਪੂ ਜੀ ਇੱਧਰਲੇ ਬੰਨੇ ਵਾਲਾ ਰਕਬਾ ਵਾ, ਜਿਵੇਂ ਅ- ਬ- ਆਪਣੇ ਪੁਲ ਤੋਂ ਪਾਰਲੇ ਬੰਨੇ ਚਲੋ ਫਸਲਾਂ ਬੰਨ ਦੇ ਦੋਨੋਂ ਸਾਈਡ ਹੁੰਦੀਆਂ ਵਾ, ਤੇ ਇੱਧਰ ਕ- ਕਿਹੜੇ ਸੰਨ ਚ ਰੌਲਾ ਪਿਆ ਸੀਗਾ ਉਦੋਂ?
ਇਹ ਜਦੋਂ ਪਾਕਿਸਤਾਨ ਨੂੰ ਆਇਆ ਨਾ, ਉਦੋਂ ਇਹ ਮੇਰਾ ਪੰਜ ਛੇ ਸਾਲ ਕੱਢਿਆ।
ਹਾਂਜੀ, ਠੀਕ ਹੈ ਜੀ।
ਉਹ ਤੋਂ ਬਾਅਦ ਮੁੱਲ ਲਿਆ ਖਜ਼ਾਨਚੀਆਂ ਕੋਲੋਂ।
ਖਜ਼ਾਨਚੀਆਂ ਤੋਂ ਮੁੱਲ ਲਿਆ।
ਆਈ ਨਾ ਸਮਝ? ਉਹ ਤੋਂ ਬਾਅਦ ਫਿਰ ਦੋ ਸਾਲ ਮਾਲਕਾਂ ਨੇ ਕੱਢਿਆ, ਉਹ ਤੋਂ ਬਾਅਦ ਝੀਲ ਬਣ ਗਈ।
ਠੀਕ ਹੈ। ਇਹ ਝੀਲ ਦਾ ਰਕਬਾ ਕਿੰਨਾ ਸੀਗਾ ਜੀ?
ਜੀ, ਇਹ ਸਾਰਾ ਮੇਰਾ ਬਾਰਾਂ ਸੌ ਕਿੱਲਾ ਸੀ, ਜਿਹੜਾ ਸੌ ਕਿੱਲਾ ਤਾਂ ਬਾਹਰ ਨਿਕਲ ਗਿਆ।
ਅੱਛਾ ਜੀ।
ਗਿਆਰਾਂ ਸੌ ਕਿੱਲਾ ਮੇਰਾ ਤਕਰੀਬਨ ਹੋਵੇਗਾ ਹੁਣ ਮੌਕੇ ਤੇ। ਤੇ ਉੱਤੇ ਹੋਣ ਜਾਂ ਘੱਟ ਹੋਣ, ਇਸ ਗੱਲ ਦਾ ਨਹੀਂ ਪਤਾ।
ਠੀਕ ਹੈ ਜੀ। ਅੱਛਾ ਜੀ, ਚਲੋ ਉਹ ਤਾਂ ਠੀਕ ਹੈ।
ਆਪਾਂ ਕਿਹੜੇ ਪੜ੍ਹੇ ਆ ਵੀ, ਠੀਕ ਹੈ ਨਾ?
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਜਿਹੜਾ ਮੰਨ ਲਓ ਵੀ ਵਿੱਚ ਕਿਤੇ ਕਿਤੇ ਝੋਨਾ ਲੱਗਿਆ ਵਾ, ਉਹ ਮਾਲਕੀਅਤ ਹੈ ਹਨਾ?
ਉਹ ਮਾਲਕ ਹੀ ਹੈ।
ਠੀਕ ਹੈ ਜੀ। ਤੇ ਜਿਹੜੀ ਗੈਰ ਕਾਨੂੰਨੀ ਸੀ ਉਹ ਸਰਕਾਰ ਦਾ ਸੀਗਾ, ਉਹ ਸਰਕਾਰ ਨੇ ਲੈ ਲਿਆ, ਉਹਦੇ ਵਿੱਚ ਵੜਨ ਨਹੀਂ।
ਉਹ ਉਹ ਸਰਕਾਰ ਦਾ, ਉਹਦੇ ਵਿੱਚ ਤਾਂ ਵੜਨ ਨਹੀਂ ਦਿੰਦੇ,
ਤੇ ਉਦੋਂ ਫਿਰ ਮੰਨ ਲਓ ਵੀ ਕਿਸਾਨਾਂ ਨੂੰ ਕੁਝ ਦਿੱਤਾ ਸੀ ਕਿ?
ਕੁਛ ਨਹੀਂ ਦਿੱਤਾ ਦਿੱਤਾ
ਠੀਕ ਹੈ ਜੀ। ਕਿਉਂ ਫਿਰ ਉਹਨਾਂ ਦੇ ਨਾਲ ਕੋਈ ਮਾਲਕੀਅਤ ਹੈ ਨਹੀਂ ਸੀਗੀ ਵੀ?
ਮਾਲਕ ਦੀ ਜਿਹੜੀ ਖਾ ਲਈ ਉਹ ਪੱਕੀ ਹੈ।
ਹੂੰ,
ਜੇਕਰ ਤੂੰ ਮਾਲਕ ਬਣਨਾ ਤੇ ਫਿਰ ਛਿੱਤਰ ਮਾਰ ਮਾਰ ਕੇ ਸਰਕਾਰ ਨੇ ਬਾਹਰ ਕੱਢਿਆ ਹੈ।
ਠੀਕ ਹੈ, ਬਾਹਰ ਕੱਢੇ। ਠੀਕ ਹੈ, ਵੀ ਜਿਹੜੇ ਧੱਕੇ ਨਾਲ ਮਾੜਾ ਕਬਜ਼ਾ ਜਿਹਾ ਕਰਦੇ।
ਆ ਜਿਹੜੇ ਧੱਕੇ ਨਾਲ ਅੜਦੇ, ਨਾਲੇ ਉਹਨਾਂ ਕੇਸ ਬਣਾ, ਨਾਲ ਜੂਤ ਫੇਰਿਆ, ਠੀਕ ਹੈ ਨਾ?
ਹੂੰ, ਨਾਲੇ ਜੂਸ ਫੇਰਿਆ। ਠੀਕ ਹੈ ਜੀ।
ਦੋ
ਤੇ ਇਹ ਹੁਣ ਮੰਨ ਲਓ ਵੀ ਇੱਧਰਲਾ ਰਕਬਾ ਕਿੰਨਾ ਵਾ ਨਾਲੀ ਦਾ ਆ ਸਾਰਾ ਖੁੱਲਾ ਜਿੰਨਾ
ਇਹ ਸਾਰਾ ਮੇਰਾ ਇੱਥੋਂ ਤੰਦੂਰ ਤੱਕ ਗਿਆਰਾਂ ਸੌ ਕਿੱਲਾ ਹੋਣਾ ਹੈ।
ਤਨੂਰ ਤੱਕ ਗਿਆਰਾਂ ਸੌ ਕਿੱਲਾ।
ਆ ਤੰਦੂਰ ਤੱਕ ਨਾ ਐੜ ਤੋਂ ਅਗਾਂਹ ਵੀ ਹੈਗਾ।
ਹਾਂਜੀ। ਹੈਡ ਤੋਂ ਅਗਲੇ ਬੰਨੇ ਕਿੰਨਾ ਹੋਊਗਾ ਰਕਬਾ ਇਹਨਾਂ ਦਾ?
ਅਗਲੇ ਪਾਸੇ ਪਤਾ ਨਹੀਂ ਸੌ ਕਿੱਲਾ ਕਿ ਘਾਟ ਇੱਕ ਬਾਅਦ ਇਹਨਾਂ ਇਹਨਾਂ ਆ ਉਹ ਵੀ ਅਖਬਾਰ ਕੀਤਾ ਹੈ ਨਾ, ਐੜ ਤੋਂ ਅਗਲੇ ਪਾਸੇ ਮਾਰ ਪਵੇ ਸਰਕਾਰ ਦਾ, ਪਿਛਲੇ ਪਾਸੇ ਵੀ।
ਘੱਟ, ਉਹ ਫਿਰ ਉੱਪਰਲੇ ਬੰਨੇ ਹੋ ਗਿਆ ਨਾ। ਠੀਕ ਹੈ, ਠੀਕ ਹੈ ਜੀ।
ਮੈਂ ਮਿੱਟੀ ਤੈਨੂੰ ਮਾਲਕ ਦੀ ਪੈਲੀ ਥੋੜ੍ਹਾ ਪੱਟਣ ਦਿਆਂਗਾ, ਸਰਕਾਰ ਨੇ ਤੇ ਜੋ ਮਰਜ਼ੀ ਕੀਤੀ ਫਿਰ,
ਹੂੰ ਹੂੰ, ਸਹੀ ਹੈ ਸਰ। ਹਾਂ, ਸਹੀ ਹੈ, ਸਹੀ।
ਠੀਕ ਹੈ ਨਾ?
ਠੀਕ ਹੈ, ਠੀਕ ਹੈ ਜੀ। ਇਹ ਫਿਰ ਮੰਨ ਲਓ ਵੀ ਦੋ ਹਜ਼ਾਰ ਤੇਈ ਚ ਜਦੋਂ ਪਾਣੀ ਚੜਿਆ ਸੀ, ਉਦੋਂ ਕਿੰਨਾ ਚੜ ਗਿਆ ਸੀ ਇੱਧਰ?
ਅਜੇ ਤਾਂ ਪਾਣੀ ਥੋੜ੍ਹਾ ਚੜਿਆ,
ਠੀਕ, ਉਹ ਜ਼ਿਆਦਾ ਉਧਰ ਪਾਰ ਨਵਾਣ ਨੂੰ।
ਪਾਰ ਨੀਵਾਂ ਵੀ ਕੋਣੀ ਗਾ।
ਹੂੰ,
ਜਦੋਂ ਇਹ ਪਟੀਜੀ ਨਾ ਮਿੱਟੀ, ਉਹ ਮਾਲਕ ਨੇ ਉੱਧਰ ਵੀ ਤੇ ਉੱਧਰ ਵੀ, ਤੂੰ ਵੀ ਟਰਾਲੀ ਨਾਲ ਇੱਧਰ ਲਵਾਈ ਆ, ਮੈਂ ਵੀ ਲਵਾਈ ਆ।
ਹਾਂਜੀ। ਹੂੰ
ਉਹ ਧਾਰ ਪੂਰੀ ਤਾਂ ਉਛਲਦੀ।
ਹੂੰ,
ਜੇ ਖਾਲਾ ਹੁਣ ਇਹਦੇ ਤੇਲ ਨਾਲ ਪਾਣੀ ਪਾ ਦੇ, ਕਿੰਨਾ ਵੀ ਚੱਲੇਗਾ ਹੈਂ?
ਤਾਂ ਕਿੰਨਾ ਚੱਲੇਗਾ। ਸਹੀ ਹੈ, ਸਹੀ ਹੈ ਜੀ, ਇਹ ਤਾਂ ਹੈ। ਇਹ ਫਿਰ ਮੰਨ ਲਓ ਵੀ ਇਹ ਝੀਲ ਵਾਲਾ ਪ੍ਰੋਸੈਸ ਜਾਂ ਕਿਵੇਂ ਰਹਿ ਗਿਆ? ਉਦੋਂ ਕਹਿੰਦੇ ਝੀਲ ਬੰਨੀ, ਬੜੀ ਮਿੱਟੀ ਪਟਾਈ ਗਈ,
ਮਿੱਟੀ ਪਟਾਈ ਗਈ, ਫਿਰ ਆ ਕੇ ਮਿੱਟੀ ਪੂਰਾ ਗਿਆ,
ਫਿਰ ਪਾਣੀ ਆ ਗਿਆ।
ਆ ਜਿਹੜਾ ਹੈਗਾ ਸੌ ਕਿੱਲਾ ਜੰਗਲਾਤ ਉਹਦੇ ਨਾਲ ਇਹ ਉੱਚਾ ਹੋ ਗਿਆ।
ਹੂੰ। ਉਹ ਇਹ ਉੱਚਾ ਹੋ ਗਿਆ।
ਉਹਦੇ ਨਾਲ ਉੱਚਾ ਹੋ ਗਿਆ।
ਠੀਕ ਹੈ। ਕਿਉਂ?
ਹੁਣ ਪਰਾਂ ਪਾਣੀ ਜਾਂਦਾ, ਉੱਥੇ ਵਿੱਚ ਵੜ ਕੇ ਵੇ ਫੁੱਟ ਫੁੱਟ ਰਿਬ ਤਾਂ ਹੁਣ ਜੰਮ ਗਈ ਹੋਣੀ।
ਹੁਣ ਹੁਣ ਜੰਮ ਗਈ ਹੋਣੀ ਹੈ, ਸਹੀ ਹੈ। ਵੀ ਆਏ ਸਾਲ ਜਿੰਨੀ ਵਾਰੀ ਪਾਣੀ ਆਊਗਾ ਫੁੱਟ ਚੜਦਾ ਹੀ ਆ।
ਹੈ ਨਾ? ਜ਼ਿਆਦਾ ਹੀ ਜੰਮਦੀ ਹੈ। ਪਾਣੀ ਜਦੋਂ ਰੁਕੇਗਾ ਨਾ, ਇਹ ਉਹਦਾ ਛੱਲ ਦੇਵੇਗਾ ਤੇ ਉਹ ਜ਼ਿਆਦਾ ਜੰਮੇਗੀ, ਹੈ ਨਾ?
ਠੀਕ ਹੈ ਜੀ। ਹੂੰ ਹੂੰ ਜ਼ਿਆਦਾ ਹੀ ਜੰਮੇਗੀ। ਤੇ ਵਿੱਚੋਂ ਮਿੱਟੀ ਪੱਟਣ ਵੀ ਨਹੀਂ ਦਿੰਦੇ?
ਵਿੱਚੋਂ ਨਹੀਂ ਪੱਟਣ ਦਿੰਦੇ।
ਠੀਕ ਹੈ।
ਸਾਨੂੰ ਨਹੀਂ ਬੱਠਲ ਲਿਆਉਣ ਦਿੰਦੇ, ਕੋਈ ਚੁੱਲ੍ਹਾ ਚਾਲਾ ਬਣਾਉਣਾ ਹੋਵੇ।
ਅੱਛਾ।
ਗੱਲ ਵੇਖ ਕਰਦਾ, ਸੱਤ ਸਾਲਾਂ ਦੀ ਸਜ਼ਾ ਹੈ, ਜ਼ਮਾਨਤ ਨਹੀਂ ਹੋਣੀ।
ਠੀਕ ਹੈ, ਠੀਕ ਹੈ। ਠੀਕ ਹੈ। ਅੱਛਾ।
ਹਾਂਜੀ।
ਠੀਕ ਹੈ ਜੀ। ਤੇ ਜਿਹੜੇ ਲੋਕ ਡੁੱਬ ਜਾਂਦੇ ਉਦੋਂ?
ਡੁੱਬ ਜਾ, ਡੁੱਬ ਜਾ, ਭਾਵੇਂ ਮੈਂ ਵੀ ਡੁੱਬ ਜਾ। ਲੈ ਗੱਲ ਵੇ, ਡੁੱਬਾਂ ਤੋਂ ਮੈਂ ਲੜ ਕੇ ਆਇਆ ਘਰੋਂ, ਛਾਲ ਮਾਰਾਂ, ਤੂੰ ਮੈਂ ਰੋਕ ਲੈ। ਗੱਲ ਵੇਖ ਕਰਦਾ ਹੈਂ।
ਵੀ ਠੀਕ ਹੈ ਸਰਕਾਰ।
ਮੈਂ ਕਿ ਤੈਨੂੰ ਹੁਣ ਤੂੰ ਆਇਆ ਘਰੋਂ ਸਮੱਸਿਆ ਨਾਲ, ਸਾਡੀ ਨੂੰਹ ਨਾਲ ਜਾਂ ਕਿਸੇ ਨਾਲ ਆਇਆ, ਤੇ ਅਸੀਂ ਤੇਰੀ ਕੀ ਰਾਖੀ ਕਰਾਂਗੇ?
ਹੂੰ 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 ਕੀ ਰਾਖੀ ਕਰਾਂਗੇ, ਸਹੀ ਗੱਲ।
ਹੈਂ, ਤੇਰੀ ਰਾਖੀ ਨਹੀਂ ਬੰਦੇ ਤੇ ਬੰਦਾ ਨਹੀਂ ਕਰ ਸਕਦਾ।
ਹੂੰ। ਨਹੀਂ ਕਰ ਸਕਦਾ, ਸਹੀ ਗੱਲ ਹੈ। ਦੇਖ ਲਓ ਜੀ, ਪਹਿਲੇ ਲੈਂਟਰ ਦੇ ਬਰਾਬਰ ਹੀ ਜਿੱਥੇ ਪਹਿਲਾ ਲੈਂਟਰ ਆ ਉੱਥੇ ਬੰਨ ਆ, ਇੰਨਾ ਉੱਚਾ ਬੰਨ ਹੈ ਜੀ ਘੱਗਰ ਦਰਿਆ ਦੇ ਲਾਗੇ। ਲਓ ਜੀ, ਜੰਗਲਾਤ ਆ ਗਿਆ, ਸੌ ਕਿੱਲਿਆਂ ਚ ਆ ਜੰਗਲਾਤ ਆ ਜਿਹੜਾ ਜੀ। ਬਾਰਾਂ ਸੌ ਕਿੱਲਾ ਟੋਟਲ ਪੈਲੀ ਹੈ ਜੀ ਇਹਦੀ ਧਨੂਰ ਤੱਕਰ, ਤੇ ਸੌ ਕਿੱਲਿਆਂ ਚ ਜੰਗਲਾਤ ਦੱਸਿਆ ਗਿਆ ਜੀ। ਬਾਪੂ ਜੀ ਕਹਿੰਦੇ ਸੌ ਕਿੱਲਿਆਂ ਦੇ ਵਿੱਚ ਜੰਗਲਾਤ ਆ ਜਿਹੜਾ, ਤੇ ਆਹ ਜੰਗਲਾਤ ਦੇ ਵਿੱਚ ਹੀ ਸੂਰ ਸਾਰ ਬਹੁਤ ਰਹਿੰਦਾ ਜੀ, ਜਿਹੜਾ ਆਲੂਆਂ ਦੇ ਸੀਜ਼ਨ 'ਚ ਪਿੰਡ ਵਾਲਿਆਂ ਨੂੰ ਬੜਾ ਤੰਗ ਕਰਦਾ ਜੀ। ਜੰਗਲਾਤ ਹੈ ਹੀ ਬੜਾ ਤਗੜਾ ਜੀ, ਸਾਰਾ ਸਫੇਦਾ ਹੀ ਲਾਇਆ।
ਮੇਰਾ ਨਾਮ ਜੀ ਬਲਵਿੰਦਰ ਕੁਮਾਰ ਹੈ ਜੀ।
ਤੇ ਢਾਣੀ ਕਿਹੜੀ ਹੈ?
ਪਿੰਡ ਧਨੂਰ ਹੈ ਜੀ।
ਪਿੰਡ ਧਨੂਰ ਹੈ। ਤੇ ਇਹ ਮੰਨ ਲਓ ਹੁਣ ਆਪਾਂ ਪੱਕੇ ਤੇ ਕਿਵੇਂ ਵੀ ਥਾਂ ਮੀਂਹ ਮੂੰਹ ਨਾਲ ਗਿੱਲੇ ਹੋ ਗਏ ਤਾਂ ਕਰਕੇ ਬਿਠਾਈਆਂ?
ਹਾਂਜੀ।
ਠੀਕ ਹੈ ਜੀ। ਤੇ ਕੀ ਹੁਣ ਭੇਡਾਂ ਨੂੰ ਨੁਕਸ ਕੀ ਪੈ ਜਾਂਦੇ ਆ?
ਹੁਣ ਜੀ ਆਖਰ ਗਲ ਰਹੇ, ਜਿਵੇਂ ਆ ਆਹ ਵੇਖੋ ਜੀ, ਜਿਵੇਂ ਆ ਹੋ ਰਿਹਾ, ਐਵੇਂ ਰੇਸ਼ਾ ਨਿਕਲਦਾ ਇਹਨਾਂ ਦੇ ਵਿੱਚੋਂ ਦੀ।
ਅੱਛਾ, ਇਹ ਇਹ ਗਿੱਲੇ ਥਾਂ ਕਰਕੇ ਹੋਣ ਲੱਗ ਜਾਂਦਾ?
ਹਾਂਜੀ।
ਤੇ ਇਹਦੇ ਫਿਰ ਵੈ- ਕੀ ਕਿੰਨੇ ਦਿਨਾਂ ਬਾਅਦ ਵੈਕਸੀਨ ਲਾ ਕੇ ਸਹੀ ਹੋ ਜਾਂਦੇ ਆ?
ਇਹ ਜੀ ਅਸੀਂ ਤਾਂ ਦੋ ਮਹੀਨੇ ਹੋ ਗਏ ਜੀ ਲਗਾਤਾਰ ਲਾਉਂਦਿਆਂ ਨੂੰ, ਅਜੇ ਤਾਈਂ ਤਾਂ ਠੀਕ ਹੋਏ ਨਹੀਂ ਜੀ।
ਠੀਕ ਹੈ। ਅੱਛਾ, ਫਿਰ ਇਹਦੇ ਫਿਰ ਹੋਣਗੇ ਕਿਵੇਂ ਇਹ ਠੀਕ?
ਬਸ ਲਾਈ ਜਾਂਦੇ ਆ ਜੀ, ਕਰੀ ਜਾਂਦੇ ਆ, ਆਪ ਦਾ ਕੰਮ ਕਰੀ ਜਾਂਦੇ ਆ, ਕਰਨਾ ਉਸ ਮਾਲਕ ਨੇ।
ਠੀਕ ਠੀਕ ਹੈ। ਇਹ ਜ਼ਿਆਦੀ ਬਰਸਾਤ ਕਰਕੇ?
ਹਾਂਜੀ।
ਠੀਕ ਹੈ ਜੀ। ਤੇ ਪਹਿਲੋਂ ਨਾਲੋਂ ਪਾਣੀ ਕਿੰਨਾ ਕੁ ਯਾਨੀ ਕਿ ਨਾਲੀ ਚ ਐਤਕੀ?
ਪਾਣੀ ਤਾਂ ਪਿੱਛੇ ਪਿਛਲੇ ਪਲਾਨ ਨਾਲੋਂ ਤਾਂ ਘੱਟ ਹੈ ਐਤਕੀ ਜੀ।
ਠੀਕ ਹੈ, ਹਜੇ ਬਚਤ 'ਚ ਹੈ।
ਹਾਂਜੀ।
ਠੀਕ ਹੈ। ਲਓ ਜੀ ਬਾਈ ਜੀ, ਆਪਾਂ ਆ ਗਏ ਹਾਂ ਪਿੰਡ ਝੋਰੜਨਾਲੀ। ਇਹ ਵੀ ਸਿਰਸੇ ਜ਼ਿਲ੍ਹੇ ਦਾ ਪਿੰਡ ਹੈ। ਇੱਥੇ ਪਾਣੀ ਚੈੱਕ ਕਰ ਸਕਦੇ ਹੋ, ਪੁਰਾਣਾ ਪੁਲ ਆ, ਪਾਣੀ ਦਾ ਵਹਾਅ ਚੈੱਕ ਕਰੋ ਜੀ। ਇਹੀ ਪਾਣੀ ਆਪਣੇ ਉੱਧਰ ਲੰਘਦਾ ਜੀ, ਓਟੂ ਹੈਡ ਚੋਂ ਹੀ ਪਾਣੀ ਲੰਘ ਕੇ ਜਾਂਦਾ ਹੈ। ਪਰ ਇੱਥੇ ਦੇਖ ਸਕਦੇ ਹੋ ਕਿੰਨੀ ਚੌੜਾ ਪੁਲ, ਇਹ ਆਪਣੇ ਬੰਨ ਹੈਗਾ ਵਾ ਜਿਹੜਾ ਸਾਡਾ। ਪੁਲ ਦੀ ਹਾਲਤ ਵੀ ਖਸਤਾ ਹੈ ਇੱਥੋਂ ਦੇ। ਲੋ ਜੀ, ਦੋਨਾਂ ਪਾਸੇ ਪੈਲੀਆਂ ਤੇ ਆ ਜਾ ਰਿਹਾ ਜੀ ਪਾਣੀ। ਇਹ ਹੈ ਜੀ ਝੋਰੜਨਾਲੀ ਪਿੰਡ।
ਕਿਹੜੇ ਪਾਸੇ ਟੁੱਟੀ ਹੈ ਜੀ? ਲਓ ਜੀ, ਬਾਈ ਕਹਿੰਦਾ ਮੈਨੂੰ ਨਹੀਂ ਪਤਾ, ਇਹ ਕਿਸੇ ਪਾਸੇ ਪਿੰਡ ਤੋਂ ਆਇਆ ਨਾ ਮੇਰੇ ਵਾਂਗੂ। ਪਾਣੀ ਵੇਖੋ ਜੀ ਝੋਰੜ ਨਾਲ ਹੀ ਪਿੰਡ ਦਾ ਇੰਨਾ ਚੌੜਾ ਜੀ, ਦੋਨਾਂ ਪਾਸੇ ਬੰਨ ਹੈ, ਪੈਲੀਆਂ ਇੱਧਰਲੇ ਬੰਨੇ। ਆ ਪਾਣੀ ਜਾਊਗਾ ਜੀ ਓਟੂ ਹੈਡ ਤੇ ਸਾਰਾ।
ਭਾਈ, ਮੇਰਾ ਨਾਮ ਅਮਨ ਹੈ ਜੀ, ਪਿੰਡ ਚਾਮਲ ਤੋਂ, ਨਾਲ ਹੀ ਲੱਗਦਾ ਮੇਰਾ ਪਿੰਡ ਹੈ ਚਾਮਲ।
ਠੀਕ ਹੈ ਜੀ। ਤੇ ਆਪਣੇ ਕਿੰਨਾ ਕੁ ਪਾਣੀ, ਮੰਨ ਲਓ ਵੀ ਆਈਡੀਆ ਆਪਣੇ ਇੱਥੋਂ ਜਿਹੜਾ ਹੁਣ ਲੰਘ ਰਿਹਾ ਵਾ, ਇੱਥੇ ਕਿੰਨਾ ਕੁ ਪਾਣੀ ਲੰਘ ਰਿਹਾ?
ਹਾਂਜੀ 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 ਪਾਣੀ ਤਾਂ ਤੁਸੀਂ ਦੇਖੋ, ਪਾਣੀ ਪਿੱਛੋਂ ਬਹੁਤ ਆ ਰਿਹਾ ਜੀ।
ਅੱਛਾ ਜੀ।
ਜੋ ਰਹੀ ਗੱਲ ਕਿਊਸਿਕ ਦੀ ਤੁਸੀਂ ਕਹਿ ਰਹੇ ਹੋ, ਉਹ ਤਾਂ ਮੇਰੇ ਕੋਲ ਔਨ ਫੋਨ 'ਚ ਜੋ ਰਿਕਾਰਡ ਹੈ, ਉਹਦੇ ਮੁਤਾਬਿਕ ਹੀ ਆਪਾਂ ਦੱਸ ਸਕਦੇ ਹਾਂ ਜੀ।
ਹਾਂਜੀ, ਹਾਂਜੀ।
ਉਧਰ ਦਾ ਆਪਣੇ ਜੋ ਮੇਨ ਘੱਗਰ ਦੇ ਉੱਪਰ ਵਾਲਾ ਜੋ ਸੀ ਬੰਦ, ਉਹ ਟੁੱਟ ਗਿਆ।
ਠੀਕ ਹੈ।
ਉਹਦੇ ਕਰਕੇ ਜੋ ਨਾਲ ਆਪਣੇ ਲੱਗਦੇ ਜਿੰਨਾ ਵੀ ਏਰੀਆ, ਆਪਣੇ ਮੀਰਪੁਰ ਲਾ ਲਓ, ਕੇਲਣੀਆਂ ਲਾ ਲਓ, ਅੱਗੇ ਜੋ ਓਟੂ ਝੀਲ ਤੱਕ ਉਹ ਪਾਣੀ ਜੋ ਪਹੁੰਚੂਗਾ, ਉਹਦੇ ਤੁਸੀਂ ਮੰਨ ਕੇ ਚੱਲੋ ਵੀ ਹਜ਼ਾਰ ਪਲੱਸ ਏਕੜ ਸ਼ਾਇਦ ਜੋ ਆਪਣੇ ਰਕਬਾ ਹੋਊਗਾ।
ਹੂੰ ਠੀਕ ਹੈ। ਅੱਛਾ। ਪਾੜ ਕਿੰਨਾ ਕੁ ਪਿਆ ਉੱਥੇ?
ਪਾੜ ਤਾਂ ਹੁਣ ਮੇਰੇ ਹਿਸਾਬ ਨਾਲ ਉੱਥੇ
ਡੇਢ ਸੌ ਫੁੱਟ
ਡੇਢ ਸੌ ਫੁੱਟ ਦਾ ਪਿਆ ਗਿਆ।
ਹੋ ਗਿਆ ਜੀ।
ਡੇਢ ਸੌ ਫੁੱਟ ਦਾ ਪਾੜ।
ਬੰਨਣ ਦੀ ਕੋਈ ਸੰਭਾਵਨਾ
ਨਹੀਂ ਨਹੀਂ,
ਹਾਂਜੀ ਹਾਂਜੀ ਹਾਂਜੀ
ਨਹੀਂ? ਬਣ ਨਿਵਾਣ ਹੋਣੀ ਹੈ ਹਨਾ?
ਹਾਂ, ਡੇਢ ਸੌ ਫੁੱਟ ਪਾੜ ਹੋ ਗਿਆ ਜੀ।
ਤੇ ਜਿਹੜਾ ਮੰਨ ਲਓ ਦੋ ਹਜ਼ਾਰ ਤੇਈ ਚ ਵੀ ਟੁੱਟਿਆ ਸੀ, ਉਹ ਵੀ ਉੱਥੋਂ ਹੀ ਸੀਗਾ?
ਹਾਂਜੀ, ਨਹੀਂ, ਉਹ ਮੀਰਪੁਰ ਤੋਂ ਟੁੱਟਿਆ ਸੀ ਪਹਿਲੇ।
ਠੀਕ ਹੈ, ਉਹ ਮੀਰਪੁਰ ਤੋਂ ਟੁੱਟਿਆ ਸੀ।
ਮੀਰਪੁਰ ਦੋਨੋਂ ਸਾਈਡ ਹੀ ਟੁੱਟ ਗਿਆ ਸੀ ਉਸ ਟਾਈਮ।
ਠੀਕ ਹੈ, ਠੀਕ ਹੈ ਜੀ। ਤੇ ਕਿੰਨੇ ਕੁ ਦਿਨ ਹੋਰ ਚੱਲ ਸਕਦੀ ਹੈ?
ਭਾਜੀ, ਅਜੇ ਤਾਂ ਖਤਰੇ ਦੇ ਨਿਸ਼ਾਨ ਤੇ ਚੱਲੀ ਜਾਂਦੇ, ਕੋਈ ਪਤਾ ਨਹੀਂਗਾ ਜੀ।
ਹਜੇ ਖਤਰੇ 'ਚ ਹਨਾ, ਬਰਸਾਤ ਨਹੀਂ ਰੁਕਦੀ ਜਿੰਨਾ ਚਿਰ ਨਾ।
ਹਾਂਜੀ ਹਾਂਜੀ।
ਸਹੀ ਹੈ ਜੀ।
ਤੁਸੀਂ ਇਹ ਮੰਨ ਕੇ ਚੱਲੋ ਬਈ ਆਲ ਓਵਰ ਜੋ ਆਪਣੇ ਪੰਜਾਬ, ਹਰਿਆਣਾ, ਹਰ ਜਗ੍ਹਾ ਤੇ ਜੋ ਬਾਰਿਸ਼ ਆ ਰਹੀ ਹੈ, ਬਾਰਿਸ਼ ਕਰਕੇ ਜੋ ਪਿੱਛੇ ਵੀ ਪੰਚਕੂਲਾ, ਚੰਡੀਗੜ੍ਹ ਤੁਸੀਂ ਪਿੱਛੇ ਵੀ ਜਾਇਜ਼ਾ ਲੈਣ ਜਾਂਦੇ ਹੋਣੇ, ਤਾਂ ਪਾਣੀ ਬਹੁਤ ਆ ਰਿਹਾ ਜੀ।
ਹੂੰ ਬਾਰਿਸ਼ ਆ ਰਹੀ ਹੈ। ਹੂੰ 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 ਠੀਕ ਹੈ।
ਤਾਂ ਪਾਣੀ ਆਣ ਕਰਕੇ ਜੀ, ਬਾਰਿਸ਼ ਆਣ ਕਰਕੇ ਜੋ ਲੋਕਲ ਵੀ ਜ਼ਮੀਂਦਾਰਾਂ ਨੂੰ ਸਭ ਤੋਂ ਵੱਡੀ ਇਹ ਸਮੱਸਿਆ ਹੈ ਵੀ ਉਹ ਬੰਨ ਤੱਕ ਪਹੁੰਚ ਨਹੀਂ ਸਕਦੇ।
ਪਹੁੰਚ ਨਹੀਂ ਸਕਦੇ, ਸਹੀ ਗੱਲ ਹੈ।
ਤੇ ਪ੍ਰਸ਼ਾਸਨ ਨੇ ਤਾਂ ਪੋਪਲੈਨ, ਜੇਸੀਬੀ ਵਿਦ ਗੱਟੇ ਜਾਂ ਮਨਰੇਗਾ ਜੋ ਵੀ ਆਪਣੇ ਪ੍ਰੋਵਾਈਡ ਸਾਨੂੰ ਸਾਰੀ ਚੀਜ਼ਾਂ ਕਰਾਈਆਂ ਨੇ ਜੀ, ਉਹਦੇ ਕਰਕੇ ਕੋਈ ਦਿੱਕਤ ਨਹੀਂ ਆ ਰਹੀ।
ਹੂੰ ਹੂੰ ਹਾਂ, ਉਹ ਤਾਂ ਹੈਗੀ ਹੈ ਮੌਕੇ ਤੇ। ਹਾਂਜੀ ਹਾਂਜੀ, ਸਹੀ ਹੈ।
ਬਾਕੀ ਅਸੀਂ ਤਾਂ ਸਾਰੇ ਜਿੰਨੇ ਵੀ ਜ਼ਮੀਂਦਾਰ ਇੱਥੇ ਸਾਡੇ ਨਾਲ ਲੱਗਦੇ ਪਿੰਡਾਂ ਦੇ ਜ਼ਮੀਂਦਾਰ ਹੈ, ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਬਈ ਆਪਣਾ ਆਪਣਾ ਧਿਆਨ ਰੱਖੋ, ਸਭ ਤੋਂ ਵੱਧ ਆਪਣਾ ਜੋ ਆਪਾਂ ਦੋ ਦਿਨ ਜੋ ਪਿੱਛੋਂ ਕਹਿ ਰਹੇ ਆ ਪਾਣੀ ਬਹੁਤ ਆ ਰਿਹਾ ਜੀ, ਤੋਂ ਆਪਣਾ ਧਿਆਨ ਰੱਖਣ, ਬਸ ਇਹੀ ਸਾਡਾ ਮੈਸੇਜ ਹੈ।
ਹੂੰ ਹੂੰ ਧਿਆਨ ਰੱਖਣਾ, ਸਹੀ ਹੈ ਜੀ। ਹੂੰ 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 ਠੀਕ। ਇਹ ਜਿਹੜੀ ਇੱਥੇ ਖੁਦਾਈ ਇੱਥੇ ਕਿੰਨੀ ਕੁ ਡੂੰਘੀ ਆ
ਇੱਥੇ ਜੀ ਹੋਊਗੀ ਆਪਣੇ ਸੱਠ ਤੋਂ ਲੈ ਕੇ ਸੱਤਰ ਆਰਾਮ ਨਾਲ ਹੋਊਗੀ, ਸੱਤਰ ਸੱਤਰ ਫੀਟ ਜੀ।
ਤੇ ਆ ਕਿੰਨਾ ਕੁ ਚੌੜਾ ਵਾ?
ਚੌੜਾ ਚੌੜਾ ਤੁਸੀਂ ਦੇਖ ਲਓ ਜੀ ਇਹ।
ਆਹ ਬੰਨ ਤੋਂ ਦਾ ਉਹ ਬੰਨ ਉਹਨਾਂ ਦੋ ਕਿੱਲੇ ਹੋਣਾ, ਦੋ ਕਿੱਲੇ ਦੀ ਲਾਮ ਹੋਣੀ ਹੈ, ਦੋ ਕੁ ਕਿੱਲਿਆਂ ਦੀ।
ਹਾਂਜੀ ਹਾਂਜੀ, ਹੋ ਹੋਊ- ਹੋਊਗਾ ਜੀ, ਆਰਾਮ ਨਾਲ ਹੋਊਗਾ ਜੀ।
ਤੇ ਬੰਨਾਂ ਦੇ ਕਿੰਨੇ ਕਿੱਥੋਂ ਤੱਕ ਪਾਣੀ ਚੜਿਆ?
ਹਾਂਜੀ ਹਾਂਜੀ,
ਫੁੱਟ ਦੋ ਫੁੱਟ ਥੱਲੇ ਆ ਕਿ ਤਿੰਨ ਫੁੱਟ ਥੱਲੇ? ਇੱਥੋਂ ਇੱਕ ਫੁੱਟ
ਇੱਕ ਫੁੱਟ ਥੱਲੇ ਰਹਿ ਗਿਆ ਜੀ।
ਇਹ ਇਹ ਇੱਕ ਫੁੱਟ ਥੱਲੇ ਰਹਿ ਗਿਆ ਜੀ।
ਥੱਲੇ ਰਹਿ ਗਿਆ। ਨਵੀਂ ਮਿੱਟੀ ਤੇ ਲਾਈ ਹੋਣੀ ਉੱਤੇ।
ਬਿਲਕੁਲ ਬਿਲਕੁਲ, ਨਵੀਂ ਮਿੱਟੀ ਲੱਗ ਰਹੀ ਹੈ ਜੀ।
ਠੀਕ ਹੈ।
ਜੋ ਜਿਸ ਪੁਲ ਤੇ ਆਪਾਂ ਖੜੇ ਹਾਂ ਜੀ, ਇਹ ਆਪਣੇ ਝੁਰਨ ਵਾਲੀ ਜੋ ਪੁਲ ਹੈ, ਇਹ ਕਾਫੀ ਸਾਲ ਪਹਿਲਾਂ ਜੋ ਸਾਰੇ ਜ਼ਮੀਂਦਾਰਾਂ ਨੇ ਇਕੱਠੇ ਹੋ ਕੇ ਆਪਣੇ ਪੁਲ ਦਾ ਨਿਰਮਾਣ ਕੀਤਾ ਸੀ।
ਹੂੰ ਹੂੰ ਹੂੰ
ਤੁਸੀਂ ਦੇਖ ਰਹੇ ਹੋ ਉੱਥੇ ਦਰਾਰਾਂ ਵੀ ਉਹਦੇ ਚ ਆ ਰਹੀਆਂ ਨੇ ਜੀ।
ਹੂੰ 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 ਦਰਾਰਾਂ ਆਈਆਂ ਹੋਈਆਂ ਚ। ਹਾਂ, ਇਹ ਨਵਾਂ ਪੁਲ ਬਣਨ ਦੀ ਸੰਭਾਵਨਾ ਕੋਈ?
ਹਾਂਜੀ ਹਾਂਜੀ ਹਾਂਜੀ। ਨਹੀਂ, ਇਹ ਤਾਂ ਦੇਖੋ ਜੀ ਪ੍ਰਸ਼ਾਸਨ ਨੂੰ ਪਤਾ ਹੈ ਜਾਂ ਸਰਕਾਰਾਂ ਦਾ ਕੰਮ ਹੈ ਜੀ।
ਹੂੰ
ਪੁਲ ਤੁਹਾਨੂੰ ਪਤਾ ਹੈ ਜੀ, ਇੰਨੀ ਛੇਤੀ ਤਾਂ ਪੁਲ ਵੀ ਨਹੀਂ ਬਣਦੇ ਹੁੰਦੇ ਜੀ।
ਕੋਈ ਨਹੀਂ, ਛੇਤੀ ਨਹੀਂ ਬਣਦੀ, ਬੜਾ ਪੁਰਾਣਾ ਪੁਲ ਆ ਨਾ, ਕਾਫੀ ਸਾਲ।
ਹਾਂਜੀ ਹਾਂਜੀ, ਇਹਨੂੰ ਕਾਫੀ ਸਾਲ ਹੋ ਗਏ। ਇਹ ਸਾਰੇ ਜੋ ਨਾਲ ਲੱਗਦੇ ਪਿੰਡ ਨੇ, ਉਹਨਾਂ ਦੇ ਜ਼ਮੀਂਦਾਰਾਂ ਨੇ ਇਕੱਠੇ ਹੋ ਕੇ ਸਹਿਯੋਗ ਕਰਕੇ ਇਸ ਪੁਲ ਨੂੰ ਬਣਾਇਆ ਸੀ।
ਹੂੰ ਹੂੰ ਠੀਕ, ਚਲੋ ਠੀਕ ਠੀਕ ਹੈ ਭਾਈ।
ਤਾਂ ਧੰਨਵਾਦ ਜੀ, ਤੁਸੀਂ ਵੀ ਇੱਥੇ ਆ ਕੇ ਕਵਰੇਜ ਕਰ ਰਹੇ ਹੋ। ਤੁਹਾਡੇ ਮਾਧਿਅਮ ਦੇ ਨਾਲ ਅਸੀਂ ਵੀ ਕਹਿਣਾ ਚਾਹੁੰਦੇ ਹਾਂ ਵੀ ਸਾਰੇ ਜਿੰਨੇ ਵੀ ਜ਼ਮੀਂਦਾਰ ਭਰਾ ਇੱਥੇ ਤੁਹਾਡੇ ਚੈਨਲ ਨੂੰ ਸੁਣਦੇ ਆ, ਵੀ ਸਾਰੇ ਆਪਣਾ ਆਪਣਾ ਧਿਆਨ ਰੱਖਣ।
ਹੂੰ ਹੂੰ ਧਿਆਨ ਰੱਖੋ, ਸਹੀ ਹੈ।
ਇਹੀ ਸਾਡੀ ਸਾਰਿਆਂ ਨੂੰ ਰਿਕੁਐਸਟ ਹੈ ਜੀ।
ਠੀਕ, ਧੰਨਵਾਦ ਭਾਈ।
ਧੰਨਵਾਦ ਜੀ।
ਥੱਲੋਂ ਟੱਪ ਗਿਆ ਬੰਨ,
ਕਿੰਨਾ ਕੁ ਪਾੜ ਪੈ ਗਿਆ?
ਪਾੜ ਪੈ ਗਿਆ ਕਿੱਲੇ ਕੁ।
ਇੱਕ ਕਿੱਲੇ ਦਾ?
ਹਾਂ
ਤੇ ਕੰਮ ਤਾਂ ਫਿਰ ਵਾਹਵਾ ਖਰਾਬ ਹੋ ਗਿਆ।
ਹਾਂ ਹਾਂ।
ਇਹ ਪਾਣੀ ਕਿੱਥੇ ਤੱਕ ਮਾਰ ਕਰੂ ਆ ਜਿਹੜਾ?
ਇਹ ਮਾਰ ਉੱਟੂ ਦਾ ਹੀ ਕਰੇਗਾ ਸੁਖਚੈਨ ਜਿਹੜਾ।
ਫੇਰ ਵਿੱਚ ਦੁਬਾਰੋਂ ਹੈਡ ਚ ਘੱਗਰ ਚ ਪੈ ਪੈ ਜਾਊਗਾ ਤੇ ਪੂਰਾ ਝੋਨਾ ਡੁੱਬਣਗੇ ਕਿ ਏਦਾਂ ਇੰਨਾ ਹੀ ਚੱਲੂਗਾ?
ਹਾਂ, ਫੇਰ ਪੈ ਜਾਏਗਾ। ਨਾ ਨਾ ਜੀ, ਇੱਥੇ ਤਾਂ ਪਾਣੀ ਹੋ ਜਾਏਗਾ ਇਹਨਾਂ ਨੂੰ।
ਯਾਨੀ ਕਿ ਉਹ ਆਪਣੇ ਉੱਥੋਂ ਤੱਕ ਚੜ ਜਾਣਾ ਅੱਗੇ ਤੱਕਰ।
ਹਾਂ, ਖੰਮ ਤਾਂ ਹੀ
ਹੂੰ ਹਨਾ, ਝੋਨੇ ਫਿਰ
ਨਹੀਂ, ਇਹ ਝੋਨੇ ਨਹੀਂ ਬਚਦੇ ਜੀ।
ਨਹੀਂ ਬਚਦੇ।
ਨਾ ਨਾ।
ਪਾਣੀ ਉੱਤੋਂ ਦੀ ਫਿਰ ਜੂਗਾ ਇਹਨਾਂ ਦੇ, ਅਜੇ ਤਾਂ ਪਾਣੀ ਗਾਂਹ ਤੁਰਿਆ ਜਾਂਦਾ,
ਹੂੰ ਹਜੇ ਜਿੱਥੇ ਡਾਫ ਲੱਗੂਗੀ ਉੱਥੇ ਜਾ ਕੇ।
ਅਜੇ ਕੋਈ ਪਿੱਛੇ ਤੁਰਿਆ ਜਾਂਦਾ, ਕੁਛ ਇੱਧਰ ਤੁਰਿਆ ਜਾਂਦਾ, ਫਿਰ
ਉਹ ਵੇਖੋ ਪਾਣੀ
ਹੂੰ
ਡਾਫ ਲੱਗੂਗੀ ਅੱਗੋਂ ਫਿਰ ਚੜੂਗਾ।
ਚਮਕਦਾ ਹੈ, ਉਹ ਜੋ ਡੁੱਬ ਕੇ ਨਾਲ ਨਾਲ ਉਹ ਪਾਣੀ ਚਮਕਦਾ ਹੈ।
ਹਾਂਜੀ, ਲੋ ਜੀ ਦੇਖੋ ਅੱਜ ਅ, ਰਾਤ ਕੱਲ ਪਾੜ ਪਿਆ ਜੀ ਇੱਥੇ, ਤੇ ਆਪਾਂ ਵੀ ਅੱਗੇ ਦੱਸਦੇ ਵੀ ਹਜ਼ਾਰ ਬਾਰਾਂ ਸੌ ਕਿੱਲਾ ਵਿੱਚ।
ਹਾਂ, ਇੰਨਾ ਬਣ ਜਾਏਗਾ।
ਹੂੰ ਸਾਰਾ ਕੰਮ ਹੋਇਆ ਪਿਆ, ਸਾਰੇ ਖਰਚੇ ਹੋਏ ਪਿਆ, ਹੁਣ ਤੇ ਕੰਮ ਸਪਰੇਆਂ ਦੇ ਸੀਗਾ ਤੇ ਜ਼ਿਮੀਂਦਾਰ ਵਿਚਾਰਾ ਕਰੇ ਕੀ ਜੀ।
ਹਾਂ, ਨਹੀਂ ਹੁਣ ਬਸ।
ਲੋ ਜੀ ਝੋਰੜਨ ਵਾਲੀ ਆ ਤੁਹਾਨੂੰ ਦਿਖਾਈਏ ਪਾਣੀ ਉਹ ਆਉਣ ਡਿਆ ਜੀ, ਉਹ ਪਾਣੀ ਆ ਰਿਹਾ ਜੀ। ਇਹ ਰਾਤ ਬਾਰਾਂ ਵਜੇ ਟੁੱਟਿਆ ਇੱਥੋਂ। ਆਹ ਦੇਖੋ ਜੀ, ਆਹ ਸੜਕ ਦਾ ਲਾਂਘਾ ਬੰਦ ਹੋ ਚੱਲਿਆ, ਸੜਕ ਦਾ ਕੰਮ ਬੰਦ ਹੋ ਜਾਣਾ ਜੀ। ਪਾਣੀ ਹੁਣ ਜਿੱਥੇ ਡਾਫ ਲੱਗ ਗਈ, ਪਾਣੀ ਇੱਧਰ ਨੂੰ ਚੜ ਜਾਣਾ ਜੀ। ਤੇ ਪਾਣੀ ਇੱਧਰ ਨੂੰ ਜਾ ਰਿਹਾ ਜੀ, ਇਹ ਸਾਰਾ ਮੁੜ ਕੇ ਘੱਗਰ ਦੇ ਵਿੱਚ ਚਲੇ ਜਾਣਾ ਪਾਣੀ ਇੱਥੇ ਜਿੰਨਾ ਵੀ ਹੈ। ਆ ਝੋਨੇ ਅੱਜ ਤੁਸੀਂ ਵੇਖ ਸਕਦੇ ਹੋ, ਤਰੀਕ ਕਿੰਨੀ? ਪੰਜ ਹੋ ਗਈ ਆ। ਪੰਜ ਤਰੀਕ ਨੂੰ ਝੋਨੇ ਦੇਖ ਲਓ ਜੀ ਇੱਥੇ ਹੈ, ਤੇ ਛੇ ਤਰੀਕ ਤੱਕ ਇਹ ਝੋਨੇ ਕਹਿੰਦੇ ਜੀ ਡੁੱਬ ਜਾਣੇ ਐ, ਨਹੀਂ ਲੱਭਣੇ ਇੱਥੇ, ਪਾਣੀ ਵਾਹਵਾ ਚੜ ਜਾਣਾ ਜੀ। ਉਹ ਪਰਲੇ ਬੰਨੇ ਬੰਨ ਆ ਜੀ ਉਹ ਵੀ, ਤੇ ਬੰਨ ਇੱਧਰੋਂ ਵੀ ਹੋ ਗਿਆ, ਇਹਦੇ ਨਾਲ ਨਾਲ ਪਾਣੀ ਜਾਣਾ ਦੂਰ ਤੱਕਰ।
ਅਖੀਰ ਫੇਰ ਪਾਣੀ ਦਰਿਆ ਦਾ ਦਰਿਆ 'ਚ ਹੀ ਚਲੇ ਜਾਣਾ ਜੀ। ਮਾਰ ਹੇਠ ਇੱਥੇ ਸਾਡੇ ਏਰੀਏ ਦੇ ਬੰਦੇ ਵੀ ਆ ਗਏ ਆ। ਅੱਗੇ ਤੁਸੀਂ ਪੰਜਾਬ 'ਚ ਸੁਣੀਦਾ ਸੀ, ਅੱਜ ਹਜ਼ਾਰ ਕਿੱਲਾ ਸਾਡੇ ਲਾਗੇ ਰਾਣੀਆਂ ਦੇ ਲਾਗੇ ਝੋਰੜ ਨਾਲ ਹੀ ਪੈਂਦਾ ਵਾ, ਸਤਾਰਾਂ ਅਠਾਰਾਂ ਕਿਲੋਮੀਟਰ ਤੇ। ਅੱਜ ਉਹਨਾਂ ਬਾਈਆਂ ਦਾ ਵੀ ਇੱਕ ਹਜ਼ਾਰ ਕਿੱਲਾ ਖਤਮ ਹੋ ਗਿਆ। ਤੇ ਤਾਜ਼ਾ ਅਪਡੇਟ ਵਾਸਤੇ ਸਾਡੇ ਚੈਨਲ Nishan Rania YouTube ਨੂੰ ਸਬਸਕ੍ਰਾਈਬ ਕਰ ਲਿਓ, ਚੈਨਲ ਨੂੰ ਸ਼ੇਅਰ ਕਰ ਦਿਓ, ਕਿਉਂਕਿ ਅਸੀਂ ਵੀ ਆਪਣਾ ਕੰਮ ਧੰਦਾ ਛੱਡ ਕੇ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਉਂਦੇ ਆ ਤੇ ਕੋਈ ਨੈਗੇਟਿਵਿਟੀ ਨਹੀਂ ਫੈਲਾਉਂਦੇ। ਜੋ ਪਹਿਲੋਂ ਗੱਲ ਉਹਨਾਂ ਨੂੰ ਪੁੱਛਦੇ ਆ ਵੀ ਕਿੰਨਾ ਪਾਣੀ ਕਿੱਥੇ ਆ, ਉਸ ਹਿਸਾਬ ਨਾਲ ਹੀ ਗੱਲ ਦੱਸੀ ਦੀ ਹੈ, ਕਿਉਂਕਿ ਅੱਜ ਕੱਲ੍ਹ ਅਫਵਾਹਾਂ ਦਾ ਦੌਰ ਆ, ਫੋਨ ਚੱਕ ਕੇ ਕੋਈ ਅਫਵਾਹ ਫੈਲਾ ਦਿੰਦੇ ਆ। ਇਹ ਖਬਰ ਆਈ ਸੀਗੀ, ਪਰ ਮੈਂ ਕਿਹਾ ਵੀ ਜਿੰਨਾ ਚਿਰ ਆਪ ਅੱਖੀ ਨਾ ਵੇਖ ਲਈ ਉਹਨਾਂ ਚਿਰ ਆਪਾਂ ਕਹਿ ਨਹੀਂ ਸਕਦੇ। ਫਿਰ ਅੱਜ ਆਪਾਂ ਖੇਤ ਦੇ ਕੰਮ ਧੰਦੇ ਛੱਡ ਕੇ ਆਪਾਂ ਅੱਜ ਇੱਧਰ ਆਏ ਸੀ ਵੇਖਣ, ਤੇ ਸੱਚ ਗੱਲ ਆ ਜੀ, ਇੱਕ ਹਜ਼ਾਰ ਕਿੱਲਾ ਇੱਥੇ ਪਾਣੀ ਦੇ ਵਿੱਚ। ਝੀਲ ਵਾਲਾ ਥਾਂ ਜੀ ਸਾਰਾ, ਗਿਆਰਾਂ ਸੌ ਕਿੱਲਾ ਝੀਲ ਬਣਨੀ ਸੀ ਇੱਥੇ, ਪਰ ਆਏ ਸਾਲ ਯਾਨੀ ਕਿ ਘੱਗਰ 'ਚ ਪਾਣੀ ਆਉਣ ਦਾ ਕਰਕੇ ਝੀਲ ਵਾਲਾ ਕੰਮ ਪ੍ਰੋਜੈਕਟ ਪਾਸ ਨਹੀਂ ਹੋ ਰਿਹਾ, ਕਿਉਂਕਿ ਕਿੱਲਾ ਆਪਣੇ ਫੁੱਟ ਫੁੱਟ ਡੇਢ ਡੇਢ ਫੁੱਟ ਰੇਤਾ ਚੜ੍ਹ ਜਾਂਦੀ ਆ ਇਸ ਸਾਲ, ਜਿਹਦੇ ਕਰਕੇ ਇਹ ਕੰਮ ਰੁਕ ਜਾਂਦਾ ਵਾ ਤੇ ਹੁਣ ਮੁਸ਼ਕਲ ਵੀ ਹੈ। ਇਹ ਪੈਲੀਆਂ ਸਾਰੀਆਂ ਪਹਿਲਾਂ ਆਬਾਦ ਸੀਗੀਆਂ, ਲੋਕ ਮੰਨ ਲਓ ਵੀ ਗੌਰਮੈਂਟ ਦੀ ਸੀਗੀ ਗਿਆਰਾਂ ਸੌ ਕਿੱਲਾ ਪੈਲੀ, ਤੇ ਜਿੱਥੇ ਲੋਕ ਪਹਿਲਾਂ ਕਬਜ਼ਾ ਕਰਕੇ ਵਾਹੁੰਦੇ ਰਹਿੰਦੇ ਹੁੰਦੇ ਸੀਗੇ। ਫਿਰ ਗੌਰਮੈਂਟ ਨੇ ਆਪਣੀ ਪੈਲੀ ਲਈ ਛੁਡਾ। ਸੌ ਕਿੱਲਿਆਂ ਦਾ ਜੰਗਲ ਪਰਲੇ ਬੰਨੇ ਸੀਗਾ, ਰੁੱਖ ਬੜਾ ਉੱਥੇ ਜੀ। ਤੇ ਇੱਥੇ ਵੇਖ ਸਕਦੇ ਹੋ ਪਾਣੀ ਸਪੀਡ ਚੈੱਕ ਕਰ ਸਕਦੇ ਹੋ। ਤੇ ਜਦੋਂ ਪੁਲ ਟੱਪ ਜਾਂਦਾ ਵਾ ਉਦੋਂ ਧਾਰ 'ਚ ਹੋ ਜਾਂਦਾ ਪਾਣੀ, ਕਿਉਂਕਿ ਇੱਥੇ ਕੋਈ ਧਾਰ ਨਹੀਂ ਗੀ, ਜਾਂ ਝੋਰੜ ਨਾਲ ਹੀ ਸੀਗੀ ਧਾਰ, ਆਲੇ ਪੈਲ ਆਲੇ ਦੁਆਲੇ ਪੈਲੀਆਂ ਸੀਗੀਆਂ। ਤੇ ਫਿਰ ਉਸ ਤੋਂ ਬਾਅਦ ਫਿਰ ਆ ਖੁੱਲ੍ਹਾ ਰਕਬਾ ਆ ਜਾਂਦਾ। ਦੂਰ ਤੱਕ ਵਿਖਾ ਦਈਏ ਤੁਹਾਨੂੰ। ਠੀਕ ਹੈ ਜੀ, ਲਓ ਜੀ ਕਰੋ ਚੈੱਕ। ਇਹ ਹੈ ਜੀ ਘੱਗਰ ਦਰਿਆ। ਆ ਬੰਨ ਵੇਖ ਸਕਦੇ ਹੋ ਜੀ ਕਿੰਨਾ ਉੱਚਾ ਵਾ। ਆਪਾਂ ਹੁਣ ਇੱਧਰ ਥੱਲੇ ਆਏ ਸੀ ਬੰਨ ਤੋਂ, ਤੇ ਆ ਇੱਧਰਲੇ ਬੰਨੇ ਪੱਕੀ ਸੜਕ ਲਾਈ ਹੋਈ ਤੋੜ ਹੀ। ਆ ਬੰਨ ਵੇਖ ਸਕਦੇ ਹੋ ਕਿੱਡਾ ਉੱਚਾ ਵਾ।